ਵੱਡੀ ਖਬਰ ਨੇ ਪੂਰੇ ਪੰਜਾਬ ਦੇ ਵਿੱਚ ਭੜਥੂ ਪਾ ਦਿੱਤਾ ਹੈ। ਅੱਜ ਕਿਸਾਨ ਆਗੂ ਕੇਂਦਰ ਦੇ ਨਾਲ ਮੀਟਿੰਗ ਕਰਨ ਗਏ ਸੀ ਤੇ ਸਾਰੇ ਕਿਸਾਨ ਆਗੂ ਗ੍ਰਿਫਤਾਰ ਕਰ ਲਏ ਗਏ ਨੇ, ਫੜ ਲਏ ਗਏ ਨੇ। ਜਗਜੀਤ ਸਿੰਘ ਡੱਲੇਵਾਲ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਸਰਵਨ ਸਿੰਘ ਪੰਧੇਰ ਨੂੰ ਵੀ, ਅਭਿਮਨਿਊ ਕੋਹਾੜ ਨੂੰ, ਕਾਕਾ ਸਿੰਘ ਕੋਟੜਾ ਨੂੰ। ਸਾਰੇ ਕਿਸਾਨ ਆਗੂ ਜਿਹੜੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਲਈ ਗਏ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਉਹਨਾਂ ਨੂੰ ਫੜ ਲਿਆ ਗਿਆ ਹੈ। ਔਰ ਉਧਰ ਸ਼ੰਭੂ ਤੇ ਖਨੌਰੀ ਜਿਹੜਾ ਮੋਰਚਾ ਲੱਗਿਆ ਹੈ, ਉਹਨਾਂ ਮੋਰਚਿਆਂ ਦੇ ਉੱਪਰ ਭਾਰੀ ਪੁਲਿਸ ਫੋਰਸ ਭੇਜ ਦਿੱਤੀ ਗਈ ਹੈ। ਜੋ ਜਾਣਕਾਰੀਆਂ ਨਿਕਲ ਕੇ ਆ ਰਹੀਆਂ ਨੇ, ਸ਼ੰਭੂ ਦੇ ਉੱਪਰ ਮਤਲਬ ਸੈਂਕੜੇ ਜਿਹੜੇ ਜੇਸੀਬੀ ਮਸ਼ੀਨਾਂ, ਪੋਕਲੈਨ ਤੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜੀ ਪੁਲਿਸ ਫੋਰਸ ਪਹੁੰਚ ਚੁੱਕੀ ਹੈ, ਤਾਂ ਕਿ ਅੱਜ ਦੋਨੋਂ ਸ਼ੰਭੂ ਤੇ ਖਨੌਰੀ ਜਿਹੜੇ ਮੋਰਚੇ ਨੇ, ਉਹ ਉਠਾਉਣ ਦਾ ਮਨ ਬਣਾ ਲਿਆ ਗਿਆ ਹੈ। ਕਿਸਾਨ ਆਗੂ ਬਲਦੇਵ ਸਿੰਘ ਜੀਰਾ, ਜਿਹੜੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਪ੍ਰਧਾਨ ਨੇ, ਉਹਨਾਂ ਨਾਲ ਹੁਣੇ-ਹੁਣੇ ਸਾਡੀ ਗੱਲ ਹੋਈ ਹੈ ਔਰ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਸਾਡੇ ਉੱਪਰ ਇਹ ਹਮਲਾ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਵਸਾ ਕੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਗਿਆ ਹੈ। ਕਿਸਾਨ ਪ੍ਰਧਾਨ ਬਲਦੇਵ ਜੀਰਾ ਨੇ ਕਿਹਾ ਕਿ ਇੱਕ ਪਾਸੇ ਸਾਨੂੰ ਗੱਲਬਾਤ ਦੇ ਲਈ ਚੰਡੀਗੜ੍ਹ ਸੱਦਿਆ ਗਿਆ ਔਰ ਫਿਰ ਮੀਟਿੰਗ ਕਰਕੇ ਉਸ ਤੋਂ ਬਾਅਦ ਤੁਰੰਤ ਗ੍ਰਿਫਤਾਰੀਆਂ ਕਰ ਲਈਆਂ ਗਈਆਂ। ਕਿਸਾਨ ਆਗੂ ਨੇ ਕਿਹਾ, ਇਹਦਾ ਮਤਲਬ ਕਿ ਅੱਗੇ ਤੋਂ ਅਸੀਂ ਸਰਕਾਰ ਦੇ ਉੱਪਰ ਕੋਈ ਭਰੋਸਾ ਨਾ ਕਰੀਏ, ਸਰਕਾਰ ਦੀਆਂ ਮੀਟਿੰਗਾਂ ਤੇ ਕੋਈ ਭਰੋਸਾ ਨਾ ਕਰੀਏ, ਕਿਸੇ ਵੀ ਟਾਈਮ ਮੀਟਿੰਗ ਲਈ ਸੱਦ ਕੇ ਸਾਨੂੰ ਫੜਿਆ ਜਾ ਸਕਦਾ ਹੈ। ਕਿਸਾਨ ਆਗੂ ਬਲਦੇਵ ਜੀਰਾ ਨੇ ਕਿਹਾ ਕਿ ਐਦਾਂ ਤਾਂ ਵਿਰੋਧੀ ਦੇਸ਼ ਵੀ ਇਸ ਦੌਰ 'ਚ ਨਹੀਂ ਕਰਦੇ ਕਿ ਗੱਲਬਾਤ ਲਈ ਸੱਦ ਕੇ ਟੇਬਲ ਤੇ ਬੈਠ ਕੇ ਉਸ ਤੋਂ ਬਾਅਦ ਫਿਰ ਫੜ ਲਿਆ ਜਾਵੇ, ਗ੍ਰਿਫਤਾਰ ਕਰ ਲਿਆ ਜਾਵੇ। ਕਿਸਾਨ ਆਗੂ ਬਲਦੇਵ ਜੀਰਾ ਨੇ ਕਿਹਾ ਕਿ ਇੱਕ ਪਾਸੇ ਭਗਵੰਤ ਮਾਨ ਸਰਕਾਰ ਕਹਿੰਦੀ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਅਸੀਂ ਕਿਸਾਨਾਂ ਦੇ ਨਾਲ ਆ, ਦਿੱਲੀ ਜਾਣਾ ਕਿਸਾਨਾਂ ਦਾ ਹੱਕ ਹੈ, ਰਾਜਧਾਨੀ 'ਚ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ ਨੇ। ਤੇ ਅੱਜ ਬਲਦੇਵ ਜੀਰਾ ਨੇ ਕਿਹਾ ਕਿ ਸਾਡੇ ਉੱਪਰ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਪਰ ਭਗਵੰਤ ਮਾਨ ਸਰਕਾਰ ਨੇ ਇਹ ਤੈਅਸ਼ੁਦਾ ਹਮਲਾ ਕੀਤਾ। ਹੁਣੇ-ਹੁਣੇ ਜਾਣਕਾਰੀ ਆਈ ਹੈ ਕਿ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਨੂੰ ਐਂਬੂਲੈਂਸ ਸਮੇਤ ਗ੍ਰਿਫਤਾਰ ਕਰਕੇ ਪਟਿਆਲਾ ਲਿਆਂਦਾ ਜਾ ਰਿਹਾ। ਪਹਿਲਾਂ ਚੰਦ ਮਿੰਟ ਪਹਿਲਾਂ ਸਾਡੇ ਕੋਲ ਅਪਡੇਟ ਪਹੁੰਚੀ ਕਿ ਉਹਨਾਂ ਨੂੰ ਰਜਿੰਦਰਾ ਹਸਪਤਾਲ ਲੈ ਕੇ ਆਇਆ ਜਾ ਰਿਹਾ। ਫਿਰ ਪਤਾ ਲੱਗਿਆ ਕਿ ਉਹਨਾਂ ਨੂੰ ਤ੍ਰਿਪੜੀ ਥਾਣੇ ਦੇ ਵਿੱਚ ਲੈ ਕੇ ਆਇਆ ਜਾ ਰਿਹਾ। ਜਿਹੜੇ ਸਰਵਨ ਸਿੰਘ ਪੰਧੇਰ ਹੈ, ਉਹਨਾਂ ਬਾਰੇ ਜਾਣਕਾਰੀ ਆਈ ਹੈ ਕਿ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਗੱਡੀਆਂ 'ਚ ਸਿੱਟ ਕੇ ਤੇ ਸਮਾਣਾ ਵੱਲ ਲੈ ਗਈ ਹੈ। ਦੂਜੇ ਜਿਹੜੇ ਆਗੂ ਫੜੇ ਗਏ ਨੇ, ਉਹਨਾਂ ਦਾ ਅਜੇ ਪਤਾ ਨਹੀਂ ਹੈ। ਕਾਫੀ ਧੱਕਾ ਮੁੱਕੀ ਉਸ ਟਾਈਮ ਹੋਈ ਜਦੋਂ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਉਹਨਾਂ ਦੇ ਉੱਪਰ ਟੁੱਟ ਕੇ ਪਈ ਹੈ। ਔਰ ਇਹ ਗ੍ਰਿਫਤਾਰੀਆਂ ਉਦੋਂ ਹੋਈਆਂ ਜਦੋਂ ਕਿਸਾਨ ਆਗੂ ਮੀਟਿੰਗ ਕਰਕੇ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਮੀਟਿੰਗ ਤੋਂ ਆ ਰਹੇ ਸੀਗੇ ਔਰ ਥੋੜੀ ਦੂਰ ਅਜੇ ਆਏ ਸੀ, ਚੰਡੀਗੜ੍ਹ ਮੋਹਾਲੀ ਬਾਰਡਰ ਦੇ ਉੱਪਰ ਉਹਨਾਂ ਦੇ ਉੱਪਰ ਇਹ ਐਕਸ਼ਨ ਕੀਤਾ ਗਿਆ ਤੇ ਗ੍ਰਿਫਤਾਰੀ ਕੀਤੀ ਗਈ ਹੈ।
ਹੁਣ ਸਵਾਲ ਵੱਡਾ ਬਣ ਗਿਆ ਕਿ ਕੀ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਪੂਰੇ ਪੰਜਾਬ ਦੇ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਕਰਨ ਲਈ ਮਨ ਬਣਾ ਚੁੱਕੀ ਹੈ? ਕੀ ਪੰਜਾਬ ਸਰਕਾਰ ਨੂੰ ਇਹਦਾ ਸਿਆਸੀ ਨੁਕਸਾਨ ਨਹੀਂ ਭੁਗਤਣਾ ਪਵੇਗਾ? ਕੀ ਪੰਜਾਬ ਸਰਕਾਰ ਜਿਹੜੀ ਆ, ਉਹ ਜੋ ਕਿਸਾਨਾਂ ਦਾ ਵਿਰੋਧ ਹੈ, ਜੋ ਕਿਸਾਨਾਂ ਦਾ ਰੋਸਾ ਹੈ, ਉਸ ਨੂੰ ਉਠਾਉਣ ਲਈ ਤਿਆਰ ਹੈ? ਔਰ ਜਾਣਕਾਰੀ ਆ ਰਹੀ ਹੈ ਕਿ ਇੰਟਰਨੈਟ ਵੀ ਬੰਦ ਕਰ ਦਿੱਤਾ ਗਿਆ। ਇੰਟਰਨੈਟ ਪਹਿਲਾਂ ਸ਼ੰਭੂ ਬੰਦ ਕੀਤਾ ਗਿਆ, ਉਸ ਤੋਂ ਬਾਅਦ ਪੂਰਾ ਰਾਜਪੁਰਾ ਤੇ ਪਟਿਆਲਾ ਇਲਾਕੇ ਦੇ ਵਿੱਚ ਇੰਟਰਨੈਟ ਬੰਦ ਕੀਤਾ ਜਾ ਰਿਹਾ ਹੈ। ਔਰ ਚੁਫੇਰੇ ਤੋਂ ਇਸ ਖਬਰ ਦੇ ਉੱਪਰ ਪ੍ਰਤੀਕਰਮ ਆਉਣੇ ਸ਼ੁਰੂ ਹੋ ਗਏ ਨੇ। ਔਰ ਇਸ ਵਕਤ ਦੀ ਸਥਿਤੀ ਹੈ ਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਤੇਜ਼ੀ ਦੇ ਨਾਲ ਫੜੋ ਫੜੀ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਅਗਲੀ ਸਥਿਤੀ ਕੁਝ ਮਿੰਟਾਂ ਤੱਕ ਪਤਾ ਲੱਗੇਗੀ, ਭਗਵੰਤ ਮਾਨ ਸਰਕਾਰ ਇਹਦੇ ਤੇ ਕੀ ਐਕਸ਼ਨ ਲੈਂਦੀ ਹੈ, ਕਿਹੜਾ ਪਾਸਾ ਪਰਤਦਾ ਹੈ, ਕੀ ਕਿਸਾਨ ਆਗੂ ਛੱਡੇ ਜਾਣਗੇ ਜਾਂ ਜੇਲ੍ਹ ਭੇਜੇ ਜਾਣਗੇ। ਪਿਛਲੇ ਦਿਨੀਂ ਜਦੋਂ ਕਿਸਾਨ ਆਗੂਆਂ ਨੇ ਚੰਡੀਗੜ੍ਹ ਮੋਰਚਾ ਲਾਉਣ ਦਾ ਐਲਾਨ ਕੀਤਾ ਸੀ, ਤਾਂ ਭਗਵੰਤ ਮਾਨ ਸਰਕਾਰ ਨੇ ਫੜੋ ਫੜੀਆਂ ਕਰਕੇ ਤੇ ਕਿਸਾਨਾਂ ਦਾ ਉਹ ਐਕਸ਼ਨ ਰੋਕਿਆ ਸੀ। ਉਸ ਤੋਂ ਬਾਅਦ ਹੁਣ ਸੰਯੁਕਤ ਕਿਸਾਨ ਮੋਰਚੇ ਵੱਲੋਂ 26 ਮਾਰਚ ਨੂੰ ਚੰਡੀਗੜ੍ਹ ਵਿਧਾਨ ਸਭਾ ਦਾ ਘਿਰਾਓ ਰੱਖਿਆ ਹੋਇਆ। ਉਸ ਤੋਂ ਪਹਿਲਾਂ ਕਿਸਾਨਾਂ ਦੇ ਉੱਪਰ ਭਗਵੰਤ ਮਾਨ ਸਰਕਾਰ ਦਾ ਇਹ ਜਿਹੜਾ ਐਕਸ਼ਨ ਹੋਇਆ, ਇਸ ਤੋਂ ਬਾਅਦ ਦੀ ਸਥਿਤੀ ਕੀ ਬਣੇਗੀ? ਇੱਥੇ ਇੱਕ ਸਵਾਲ ਇਹ ਵੀ ਹੈ ਕਿ ਕਿਸਾਨ ਜਿਹੜੇ ਤਿੰਨ ਗਰੁੱਪਾਂ 'ਚ, ਤਿੰਨ ਧਿਰਾਂ 'ਚ ਵੰਡੇ ਹੋਏ ਸੀਗੇ, ਉਹਦਾ ਵੀ ਇਹ ਨਤੀਜਾ ਹੋ ਸਕਦਾ ਹੈ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਇੱਕ ਵੱਡੀ ਤਾਕਤ ਸੀ। ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਤਿੰਨ ਧੜਿਆਂ 'ਚ ਵੰਡੀਆਂ ਗਈਆਂ, ਇੱਕ ਐਸਕੇਐਮ ਭਾਰਤ, ਦੂਸਰਾ ਐਸਕੇਐਮ ਗੈਰ ਸਿਆਸੀ, ਤੀਸਰਾ ਕਿਸਾਨ ਮਜ਼ਦੂਰ ਮੋਰਚਾ। ਜਿਹੜੀਆਂ ਸੈਂਕੜੇ ਕਿਸਾਨ ਮਜ਼ਦੂਰਾਂ ਦੀਆਂ ਜਥੇਬੰਦੀਆਂ ਸੀ, ਉਹ ਤਿੰਨਾਂ ਥਾਵਾਂ ਤੇ ਵੰਡੀਆਂ ਗਈਆਂ ਤੇ ਤਾਕਤ ਵੰਡੀ ਗਈ। ਉਸ ਤੋਂ ਬਾਅਦ ਇਹਨਾਂ ਦੀਆਂ ਏਕਤਾ ਮੀਟਿੰਗਾਂ ਪਿਛਲੇ ਦਿਨੀਂ ਹੋਈਆਂ, ਪਹਿਲਾਂ ਪਾਤੜਾਂ 'ਚ ਹੋਈਆਂ, ਰਾਜਪੁਰਾ 'ਚ ਹੋਈਆਂ, ਫਿਰ ਚੰਡੀਗੜ੍ਹ 'ਚ ਹੋਈਆਂ ਦੋ ਮੀਟਿੰਗਾਂ ਏਕਤਾ ਦੇ ਲਈ, ਪਰ ਕਿਸਾਨ ਜਥੇਬੰਦੀਆਂ ਦੀ ਏਕਤਾ ਸਿਰੇ ਨਹੀਂ ਚੜ੍ਹ ਸਕੀ। ਤੇ ਹੁਣ ਵੇਖਣਾ ਇਹ ਵੀ ਹੈ ਕਿ ਕੀ ਕਿਸਾਨ ਜਥੇਬੰਦੀਆਂ ਆਪਣੀ ਏਕਤਾ ਕਰਨਗੀਆਂ ਜਾਂ ਇਸੇ ਤਰ੍ਹਾਂ ਵੰਡੀਆਂ ਰਹਿਣਗੀਆਂ। ਅੱਜ ਦੇ ਐਕਸ਼ਨ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਜਦੋਂ ਵੀ ਟੁੱਟਿਆ ਜਾਂ ਨਿਖੜਿਆ ਜਾਂਦਾ ਹੈ ਤਾਂ ਤਾਕਤ ਖਤਮ ਹੁੰਦੀ ਹੈ, ਫਿਰ ਇਸ ਤਰ੍ਹਾਂ ਦੇ ਨਤੀਜੇ ਭੁਗਤਣੇ ਪੈਂਦੇ ਨੇ। ਬਹੁਤ ਸਾਰੇ ਲੋਕ ਅੱਜ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਕਿ ਜੇ ਕਿਸਾਨ ਜਥੇਬੰਦੀਆਂ ਇਕਜੁੱਟ, ਇਕਮੁੱਠ ਹੁੰਦੀਆਂ ਤਾਂ ਆਹ ਨਤੀਜਾ ਨਹੀਂ ਸੀ ਭੁਗਤਣਾ ਪੈਣਾ ਤੇ ਪੰਜਾਬ ਸਰਕਾਰ ਦੀ ਸ਼ਾਇਦ ਇੰਨੀ ਹਿੰਮਤ ਨਾ ਪੈਂਦੀ ਕਿ ਉਹ ਐਦਾਂ ਮੀਟਿੰਗ ਲਈ ਸੱਦ ਕੇ ਕਿਸਾਨਾਂ ਦੀਆਂ ਫੜੋ ਫੜੀਆਂ ਕਰਦੀ। ਤਾਂ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਇਹ ਕਹੀ ਜਾ ਸਕਦੀ ਹੈ ਕਿ ਕਿਸਾਨਾਂ ਨੂੰ ਮੀਟਿੰਗ ਲਈ ਚੰਡੀਗੜ੍ਹ ਬੁਲਾਇਆ ਗਿਆ। ਮੀਟਿੰਗ ਕੇਂਦਰ ਸਰਕਾਰ ਦੇ ਮੰਤਰੀਆਂ ਨੇ ਕੀਤੀ। ਜਦੋਂ ਕਿਸਾਨ ਆਗੂ ਵਾਪਸ ਜਾਣ ਲੱਗੇ ਤਾਂ ਪੁਲਿਸ ਨੇ ਉਹਨਾਂ ਤੇ ਅਟੈਕ ਕਰ ਦਿੱਤਾ। ਪੁਲਿਸ ਨੇ ਸਰਵਣ ਸਿੰਘ ਪੰਧੇਰ ਨੂੰ ਗ੍ਰਿਫਤਾਰ ਕਰ ਲਿਆ। ਜਗਜੀਤ ਸਿੰਘ ਡੱਲੇਵਾਲ, ਜਿਹੜੇ ਕਿ ਐਂਬੂਲੈਂਸ ਦੇ ਵਿੱਚ ਖਨੌਰੀ ਬਾਰਡਰ ਤੋਂ ਆਏ ਸੀ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਅਭਿਮਨਿਊ ਕੁਹਾੜ ਨੂੰ ਗ੍ਰਿਫਤਾਰ ਕਰ ਲਿਆ, ਕਾਕਾ ਸਿੰਘ ਕੋਟੜਾ ਨੂੰ ਗ੍ਰਿਫਤਾਰ ਕਰ ਲਿਆ ਔਰ ਜਿਹੜੇ ਹੋਰ ਤਮਾਮ ਕਿਸਾਨ ਆਗੂ ਕੇਂਦਰ ਸਰਕਾਰ ਨਾਲ ਮੀਟਿੰਗ ਕਰਨ ਗਏ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਧਰ ਇੱਕ ਮੁੱਦਾ ਪੰਜਾਬ ਦੇ ਵਿੱਚ ਹੋਰ ਵੱਡਾ ਉੱਠਿਆ ਹੋਇਆ। ਪਟਿਆਲੇ ਦੇ ਵਿੱਚ ਇੱਕ ਆਰਮੀ ਅਫੀਸਰ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਉੱਪਰ ਪਿਛਲੇ ਦਿਨੀਂ ਜਿਹੜਾ ਹਮਲਾ ਹੋਇਆ, ਉਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਮਾਹੌਲ ਭਖਿਆ ਹੋਇਆ, ਕਿਉਂਕਿ ਇੱਕ ਐਸਐਸਪੀ ਰੈਂਕ ਤੋਂ ਆਈਜੀ ਰੈਂਕ ਦੇ ਬਰਾਬਰ ਦਾ ਰੈਂਕ ਹੈ ਕਰਨਲ। ਤਾਂ ਕਰਨਲ ਦੇ ਉੱਪਰ ਜਿਸ ਤਰ੍ਹਾਂ ਹਮਲਾ ਕੀਤਾ ਗਿਆ, ਜਿਸ ਤਰ੍ਹਾਂ ਉਹਨਾਂ ਦੀਆਂ ਹੱਡੀਆਂ ਤੋੜੀਆਂ ਗਈਆਂ, ਉਹਨਾਂ ਦੇ ਬੇਟੇ ਦੇ ਸਿਰ ਤੇ ਸੱਟਾਂ ਮਾਰੀਆਂ ਗਈਆਂ, ਉਹ ਵੀਡੀਓ ਪੂਰੇ ਪੰਜਾਬ ਨੇ ਦੇਖੀ ਹੈ। ਪੂਰੇ ਪੰਜਾਬ ਦੇ ਅੰਦਰ ਰੋਸ ਹੈ ਔਰ ਕਰਨਲ ਸਾਹਿਬ ਦੇ ਪਰਿਵਾਰ ਨੇ ਕਿਹਾ ਕਿ ਸਾਨੂੰ ਇਨਸਾਫ ਦੇਣ ਦੀ ਬਜਾਏ ਹਰਾਸ ਕੀਤਾ ਜਾ ਰਿਹਾ। ਕਰਨਲ ਸਾਹਿਬ ਦਾ ਪਰਿਵਾਰ ਕਹਿ ਰਿਹਾ ਕਿ ਪਿਛਲੇ ਦਿਨਾਂ ਤੋਂ ਅੱਜ ਛੇਵਾਂ ਦਿਨ ਬੀਤ ਗਿਆ, ਅਸੀਂ ਇਨਸਾਫ ਚਾਹੁੰਦੇ ਹਾਂ। ਅਸੀਂ ਪਹਿਲਾਂ ਪਟਿਆਲਾ ਦੀ ਪੁਲਿਸ ਕੋਲ ਤੇ ਫਿਰ ਡੀਜੀਪੀ ਪੰਜਾਬ ਕੋਲ ਇਨਸਾਫ ਲਈ ਗਏ, ਪਰ ਅੱਜ ਤੱਕ ਸਾਡੀ ਝੋਲੀ ਖਾਲੀ ਹੈ। ਉਹਨਾਂ ਨੇ ਕਿਹਾ ਕਿ ਆਖਿਰ ਕੀ ਮਜਬੂਰੀ ਹੈ ਐਸਐਸਪੀ ਪਟਿਆਲਾ ਨਾਨਕ ਸਿੰਘ ਦੀ ਕਿ ਉਹ ਵੀਡੀਓ ਵੇਖਣ ਤੋਂ ਬਾਅਦ ਵੀ ਆਪਣੇ ਜੂਨੀਅਰ ਪੁਲਿਸ ਅਧਿਕਾਰੀਆਂ ਤੇ ਕਾਰਵਾਈ ਨਹੀਂ ਕਰਨਾ ਚਾਹੁੰਦੇ? ਆਖਰ ਕਿਉਂ? ਫਿਰ ਕਾਨੂੰਨ ਕਿੱਥੇ ਹੈ? ਫਿਰ ਕਾਨੂੰਨ ਦਾ ਕੰਮ ਕੀ ਹੈ? ਪੂਰਾ ਪੰਜਾਬ ਪੁੱਛ ਰਿਹਾ ਕਿ ਜਿਨ੍ਹਾਂ ਨੇ ਗੁੰਡਾਗਰਦੀ ਰੋਕਣੀ ਹੈ, ਜਿਨ੍ਹਾਂ ਨੇ ਗੁੰਡਾਗਰਦੀ ਨੂੰ ਠੱਲ੍ਹ ਪਾਉਣੀ ਹੈ, ਜੇ ਉਹੀ ਗੁੰਡਾਗਰਦੀ ਤੇ ਉਤਰ ਆਉਣ ਤਾਂ ਫਿਰ ਇਨਸਾਫ ਦੀ ਉਮੀਦ ਕਿਹਦੇ ਤੋਂ ਕੀਤੀ ਜਾ ਸਕਦੀ ਹੈ? ਤਾਂ ਇਸ ਟਾਈਮ ਇਸ ਭਖ ਰਹੇ ਮੁੱਦੇ ਦੇ ਦਰਮਿਆਨ ਦੂਜਾ ਵੱਡਾ ਮੁੱਦਾ ਜਿਹੜਾ ਉਹ ਉੱਠ ਖੜ੍ਹਾ ਹੋਇਆ, ਜਿਹੜਾ ਕਿਸਾਨ ਆਗੂਆਂ ਦੀ ਇੱਕਦਮ ਗ੍ਰਿਫਤਾਰੀ ਸ਼ੁਰੂ ਕਰ ਦਿੱਤੀ ਹੈ ਔਰ ਸ਼ੰਭੂ ਤੇ ਖਨੌਰੀ ਮੋਰਚੇ ਦੇ ਉੱਪਰ ਪੁਲਿਸ ਨੇ ਵੱਡਾ ਹਮਲਾ ਵਿੱਢ ਦਿੱਤਾ। ਹੁਣ ਅਗਲੀ ਸਥਿਤੀ ਕੀ ਬਣੇਗੀ, ਚੰਦ ਮਿੰਟਾਂ ਤੱਕ ਅਗਲੀ ਅਪਡੇਟ Live Sach TV ਦੇ ਉੱਪਰ ਤੁਹਾਨੂੰ ਫਿਰ ਦੇਵਾਂਗੇ। ਉਦੋਂ ਤੱਕ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ।